ਪਿਆਰੇ ਖਾਲਸਾ ਜੀ, ਫਤਿਹ ਸਾਂਝੀ ਕਰੋ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਦਸ਼ਮੇਸ਼ ਪਿਤਾ ਚਾਲੀ ਕੁ ਸਿੰਘਾਂ ਦੇ ਸਮੇਤ ਚਮਕੌਰ ਸਾਹਿਬ ਦੀ ਹਵੇਲੀ ਦੇ ਵਿੱਚ ਆਣ ਕੇ ਉਤਾਰਾ ਕੀਤਾ। ਬਾਹਰ ਦਸ ਲੱਖ ਫੌਜ ਲੈ ਕੇ ਕਲਗੀਧਰ ਪਾਤਸ਼ਾਹ ਨੂੰ ਜਿਉਂਦਿਆਂ ਫੜਨ ਵਾਸਤੇ ਚਾਰ ਚਫੇਰਿਓਂ ਆਣ ਕੇ ਘੇਰਾ ਪਾ ਲਿਆ। ਆਏ ਹੋਏ ਵੈਰੀ ਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ ਖਾਲਸਾ ਪੰਥ ਰਣ ਮੈਦਾਨ ਦੇ ਵਿੱਚ ਉਤਰਿਆ। ਕਵੀ ਲਿਖਦਾ ਹੈ, ਉਹ ਕਹਿੰਦਾ, ਰਣ ਵਿੱਚ ਤੇਗਾਂ ਇਸ ਤਰ੍ਹਾਂ ਤੇਗਾਂ ਤੇ ਖੜਕਣ, ਜੋ ਆਪਸ ਵਿੱਚ ਬਿਜਲੀਆਂ ਖਹਿ ਖਹਿ ਕੇ ਕੜਕਣ, ਲੱਗੀ ਅੱਗ ਬਰੂਦ ਨੂੰ ਪੈ ਭਾਂਬੜ ਭੜਕਣ, ਧਰਤੀ ਉੱਤੇ ਸੂਰਮੇ ਇਉਂ ਜ਼ਖਮੀ ਫੜਕਣ, ਜਿਉਂ ਥਲ ਅੰਦਰ ਮਛਲੀਆਂ ਇਉਂ ਸੀਨੇ ਧੜਕਣ, ਤੀਰ ਤਾਂਦਿਆਂ ਵਾਂਗ ਪੈ ਛਾਤੀ ਵਿੱਚ ਰੜਕਣ, ਪੀ ਪੀ ਰਤ ਬੁਝਾਵਦੇ ਉਹ ਦਿਲ ਦੀ ਸੜਕਣ। ਆਏ ਹੋਏ ਵੈਰੀ ਨੂੰ ਮੂੰਹ ਤੋੜ ਜਵਾਬ ਖਾਲਸੇ ਪੰਥ ਨੇ ਜਿਹੜਾ ਦਿੱਤਾ, ਉਹਨਾਂ ਲਾਈਨਾਂ ਨੂੰ ਗੁੱਜਰਪੁਰੇ ਦਾ ਕਵੀਸ਼ਰ ਜੱਥਾ ਹੇ ਐਉਂ ਕਹਿੰਦਾ।
ਜ਼ਾਲਮਾਂ ਜ਼ੁਲਮ ਕਮਾਇਆ, ਅਨੰਦਪੁਰ ਦਾ ਕਿਲਾ ਛਡਾਇਆ, ਸਰਸਾ ਤੇ ਜੰਗ ਮਚਾਇਆ, ਘੇਰਾ ਚਮਕੌਰ ਨੂੰ ਪਾਇਆ। ਅੰਦਰ ਗੁਰੂ ਜੀ ਬਹਿ ਗਏ ਆ ਕੇ ਜੀ ਬਾਹਰ ਭਾਰੀ ਦਲ ਉਤਰੇ ਘੇਰਾ ਪਾ ਲਿਆ ਹਵੇਲੀ ਸਾਹਿਬ ਆ ਕੇ ਜੀ ਬਾਹਰ ਭਾਰੀ।
ਤੋਪਾਂ ਦੇ ਗੋਲੇ ਕੜਕਦੇ, ਖੰਡੇ ਕਿਰਪਾਨਾਂ ਖੜਕਦੇ, ਧਨਸ਼ਾਂ ਵਿੱਚ ਬਾਣ ਮੜਕਦੇ, ਕਾਇਰਾਂ ਦੇ ਸੀਨੇ ਧੜਕਦੇ, ਇਕੱਠੇ ਹੋ ਗਏ ਗਿੱਦੜ ਪਾਜੀ ਕੈਰਸੀ, ਕਾਰਾਂ ਨੂੰ ਜਿਉਂਦੇ ਨਹੀਂ ਜਾਣਗੇ, ਜਿੰਨਾ ਪਾਲਿਆ ਗੁਰਾਂ ਦੇ ਨਾਲ ਵੈਰ ਸੀ, ਕਾਰਾਂ ਨੂੰ ਜਿਉਂਦੇ।
ਜ਼ਾਲਮ ਦੇ ਦਲ ਸੀ ਭਾਰੇ ਤੇ ਅਲੀ ਦੇ ਮਾਰਨ ਨਾਰੇ, ਜ਼ਾਲਮ ਦੇ ਦਲ ਸੀ ਭਾਰੇ, ਅਲੀ ਦੇ ਮਾਰਨ ਨਾਰੇ, ਜੋਸ਼ ਵਿੱਚ ਆ ਕੇ ਸਾਰੇ ਅੰਦਰੋਂ ਸਿੰਘ ਛੱਡਣ ਜਕਾਰੇ। ਗੁਰੂ ਆਖਦੇ ਸਿੰਘਾਂ ਨੂੰ ਸਮਝਾ ਕੇ ਜੀ ਬਾਹਰ ਭਾਰੀ ਦਲ ਉਤਰੇ ਘੇਰਾ ਪਾ ਲਿਆ ਹਵੇਲੀ ਸਾਹਿਬ ਆ ਕੇ ਜੀ ਬਾਹਰ ਭਾਰੀ।
ਆਪ ਸੇ ਬਲੀ ਕਹਾਵੇ, ਉਸ ਦੇ ਨਾਲ ਵੈਰ ਜੋ ਪਾਵੇ, ਕਹਿਣਾ ਹੈ ਰਾਜਨੀਤ ਦਾ, ਕਰਨਾ ਬੁਰਾ ਸਾਧ ਨੀਤ ਦਾ। ਪੱਥਰ ਚੱਕ ਕੇ ਨਦੀ ਨੂੰ ਕਿਹੜਾ ਤੈਰਸੀ, ਕਾਰਾਂ ਨੂੰ ਜਿਉਂਦੇ ਨਹੀਂ ਜਾਣਗੇ, ਜਿੰਨਾ ਪਾਲਿਆ ਗੁਰਾਂ ਦੇ ਨਾਲ ਵੈਰ ਸੀ, ਕਾਰਾਂ ਨੂੰ ਜਿਉਂਦੇ।
ਬਾਜਾਂ ਨਾ ਕੂੰਜਾਂ ਲੜਦੀਆਂ, ਬਘਿਆੜਾਂ ਅੱਗੇ ਭੇਡਾਂ ਅੜਦੀਆਂ, ਸ਼ੇਰਾਂ ਨੂੰ ਮਿਰਗ ਘੇਰਦੇ, ਵੀਰਾਂ ਅੱਗੇ ਕਹਿਰ ਵੇਰਦੇ, ਰੋਗੀ ਜਾਣਗੇ ਮੱਲਾਂ ਨੂੰ ਕਿਵੇਂ ਢਾਹ ਕੇ ਜੀ ਬਾਹਰ ਭਾਰੀ ਦਲ ਉਤਰੇ ਘੇਰਾ ਪਾ ਲਿਆ ਹਵੇਲੀ ਸਾਹਿਬ ਆ ਕੇ ਜੀ ਬਾਹਰ ਭਾਰੀ।
ਬਰੂਦ ਤੇ ਅਗਨੀ ਪਾਉਂਦੇ, ਨਾਗਾਂ ਨੂੰ ਫੜਨਾ ਚਾਹੁੰਦੇ, ਖੂਹੇ ਨੂੰ ਪੁੱਠਾ ਗੇੜਦੇ, ਭੁੰਡਾਂ ਦੀ ਖਖਰ ਛੇੜਦੇ ਜਾਣ ਬੁੱਝ ਕੇ ਚੱਟਣ ਲੱਗੇ ਜ਼ਹਿਰ ਸੀ ਖਾਰਾਂ ਨੂੰ ਜਿਉਂਦੇ ਨਹੀਂ ਜਾਣਗੇ, ਜਿੰਨਾ ਪਾਲਿਆ ਗੁਰਾਂ ਦੇ ਨਾਲ ਵੈਰ ਸੀ ਖਾਰਾਂ ਨੂੰ ਜਿਉਂਦੇ।
ਸਿੰਘਾਂ ਫੜ ਜ਼ਾਲਮ ਬੱਕਰੇ ਤੇ ਵੱਢ ਵੱਢ ਕੇ ਕੀਤੇ ਡੱਕਰੇ। ਸਿੰਘਾਂ ਫੜ ਜ਼ਾਲਮ ਬੱਕਰੇ ਵੱਢ ਵੱਢ ਕੇ ਕੀਤੇ ਡੱਕਰੇ। ਮਾਰੇ ਗਏ ਲੱਖਾਂ ਗੀਦੀ, ਪਾ ਗਏ ਕਈ ਸਿੰਘ ਸ਼ਹੀਦੀ ਸੂਰੇ। ਸੁੱਟ ਦੇ ਪੁਰਾਂ ਦੇ ਪੂਰ ਲਾ ਕੇ ਜੀ ਬਾਰ ਭਾਰੀ ਦਲ ਉਤਰੇ ਘੇਰਾ ਪਾ ਲਿਆ ਹਵੇਲੀ ਸਾਹਿਬ ਆ ਕੇ ਜੀ ਬਾਰ ਭਾਰੀ।
ਹੋਏ ਵਿੱਚ ਫਟਣ ਜੰਗ ਦੇ, ਪਿਆਸੇ ਕਈ ਪਾਣੀ ਮੰਗਦੇ, ਟੋਟੇ ਜਿਉ ਹੋਣ ਵੰਗਦੇ, ਟੁਕੜੇ ਪਏ ਅੰਗੋਂ ਅੰਗ ਦੇ। ਵੱਢ ਲਹੂ ਦੀ ਵਗਾਤੀ ਸਿੰਘਾਂ ਨਹਿਰ ਸੀ ਖਾਰਾਂ ਨੂੰ ਜਿਉਂਦੇ ਨਹੀਂ ਜਾਣਗੇ, ਜਿੰਨਾ ਪਾਲਿਆ ਗੁਰਾਂ ਦੇ ਨਾਲ ਵੈਰ ਸੀ ਖਾਰਾਂ ਨੂੰ ਜਿਉਂਦੇ।
ਪੈ ਗਏ ਜੋ ਚੀਰੇ ਫਾੜੇ, ਸਿੰਘਾਂ ਦੇ ਕੱਢਣ ਹਾੜੇ। ਰੱਖ ਲੋ ਖੁਦਾ ਦੇ ਵਾਸਤੇ, ਹੋ ਗਏ ਕਰੋ ਕਾਸਤੇ। ਕਈ ਭੱਜ ਗਏ ਕੰਨਾਂ ਨੂੰ ਹੱਥ ਲਾ ਕੇ ਜੀ ਬਾਰ ਭਾਰੀ ਦਲ ਉਤਰੇ ਘੇਰਾ ਪਾ ਲਿਆ ਹਵੇਲੀ ਸਾਹਿਬ ਆ ਕੇ ਜੀ ਬਾਰ ਭਾਰੀ।
ਸਤਿਗੁਰ ਦਾ ਵੱਡਾ ਬੇਟਾ ਭਗਵਾਨ ਦੇ ਚਰਨੀ ਲੇਟਾ, ਗਲ ਦੇ ਵਿੱਚ ਪੱਲਾ ਪਾ ਕੇ ਸਤਿਗੁਰ ਨੂੰ ਕਹੇ ਸੁਣਾ ਕੇ, ਜੰਗ ਮੰਗੇ ਕਰਤਾਰ ਸਿੰਘ ਸ਼ਹਿਰ ਸੀ ਖਾਰਾਂ ਨੂੰ ਜਿਉਂਦੇ ਨਹੀਂ ਜਾਣਗੇ, ਨਹੀਂ ਜਾਣਗੇ, ਜਿੰਨਾ ਪਾਲਿਆ ਗੁਰਾਂ ਦੇ ਨਾਲ ਵੈਰ ਸੀ।
ਘਰਾਂ ਨੂੰ ਜਿਉਂਦੇ।